ਦੋਸਤੋ, ਤੁਹਾਨੂੰ ਅੱਜ ਮਿਲਾਉਣੇ ਆ ਸਾਡੇ ਬਰਗਾੜੀ ਗਰਾਊਂਡ ਦੀ ਸ਼ਾਨ ਹੈ, ਗਰਾਊਂਡ ਦੀ ਕੇਅਰ ਟੇਕ ਕਰਦੇ ਆ ਇਹ। ਜਿੰਨੇ ਵੀ ਪੌਦੇ ਆ ਉਹਨਾਂ ਦੀ ਸਾਂਭ ਸੰਭਾਲ ਕਰਦੇ ਆ। ਸਾਰਿਆਂ ਨੇ ਤੁਸੀਂ ਦੇਖਿਆ ਹੋਣਾ ਹੈ, ਦਿੱਲੀ ਧਰਨੇ ਤੇ ਵੀ ਇਹ ਇੱਥੋਂ ਮੰਨ ਲਓ ਇਕੱਲਾ ਹੀ ਜਾਂਦਾ ਰਿਹਾ, ਜਾਂਦੇ ਹੁੰਦੇ ਸੀ ਆਪਣੇ ਸਾਧਨ ਤੇ। ਨਾਂ ਤੁਸੀਂ ਇਹਦਾ ਜਾਣਦੇ ਹੋ, ਰਾਜਾ ਢਿੱਲੋਂ। ਮਿਲਾਉਣੇ ਆ ਜੀ। ਰਾਜਾ ਢਿੱਲੋਂ ਨਾ ਅੱਜ ਕੱਲ੍ਹ ਗਰਾਊਂਡ ਦੀ ਜਿਹੜੀ ਕੇਅਰ ਕਰਦਾ ਹੈ, ਨਾਲ ਪੌਦਿਆਂ ਨੂੰ ਪਾਣੀ ਜਿਹੜਾ ਪਾਉਂਦਾ ਹੈ। ਰਾਜੇ, ਕਿਵੇਂ ਲੱਗਦਾ ਤੈਨੂੰ ਇਹ ਵੀ ਸੇਵਾ?
ਇਹ ਬਹੁਤ ਵਧੀਆ ਜੀ। ਸੇਵਾ ਬਹੁਤ ਵਧੀਆ, ਬਚੇ ਰਹਿਣਗੇ ਦਰਖਤ ਆਪਣੇ।
ਹਾਂ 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 ਬਿਲਕੁਲ ਬਿਲਕੁਲ।
ਇਹ ਦੇਖਭਾਲ ਰਹੂ ਤਾਂ ਹਰੇ ਬਾਈ ਮੱਥੇ ਲੱਗੂ ਤਾਂ ਚੰਗੀ ਜੀ।
ਕਿੰਨੇ ਵਜੇ ਆ ਜਾਂਦੇ ਗਰਾਊਂਡ ਤੇ?
ਮੈਂ ਗਰਾਊਂਡ 4 ਵਜੇ ਆਥਣੇ ਉਹ ਰਹਿਣਾ, ਗਰਾਊਂਡ 'ਚ ਹੀ ਰਹਿਣਾ ਵਾ।
ਹਾਂ, ਮੈਂ ਤੈਨੂੰ ਦੇਖਦਾ, ਤੂੰ ਗਰਾਊਂਡ ਦੇ ਵਿੱਚ ਹੀ ਫਿਰਦਾ ਹੁੰਦਾ ਨਾ, ਸੇਵਾ ਸਾਰੀ ਲਾਉਣਾ। ਆਹ ਦੇਖੋ ਦੋਸਤੋ, ਪਾਣੀ ਇਹ ਬੂਟਿਆਂ ਨੂੰ ਲਾਈ ਜਾਂਦਾ ਹੈ। ਕਾਫੀ ਬੂਟੇ ਆ ਪਲ ਚੁੱਕੇ ਆ, ਜਵਾਨ ਹੋ ਗਏ ਆ। ਤੇ ਇਹਨਾਂ ਬੂਟੇ ਜਵਾਨਾਂ ਤੋਂ ਗੱਲ ਯਾਦ ਆਈ, ਸਾਡੇ ਕੋਲੇ ਇੱਕ ਨੌਜਵਾਨ ਗੱਭਰੂ ਵੀ ਖੜਾ ਹੈ, ਬਰਗਾੜੀ ਪਿੰਡ ਦੀ ਸ਼ਾਨ, ਜਿਹਦੇ ਕਰਕੇ ਇਹਨੂੰ ਪਿੰਡ ਬਰਗਾੜੀ ਕਾਫੀ ਮਸ਼ਹੂਰ ਹੈ, ਪੀਤਾ ਜੀ।
ਲਓ ਜੀ ਦਿਲੋਂ।
ਪੀਤੇ, ਰਾਜੇ ਦੀ ਸੇਵਾ ਬਾਰੇ ਕੀ ਕਹੇਗਾ ਤੂੰ ਰਾਜੇ
ਦੀ ਸੇਵਾ ਬਾਰੇ? ਪਹਿਲਾਂ ਤਾਂ ਇਹ ਗੱਲ ਹੈ ਨਾ, ਇਹ ਆਪਣਾ ਗਰਾਊਂਡ ਨਹੀਂ, ਇਹ ਰਾਜੇ ਦੀ ਵੀ ਮਾਂ, ਮੇਰੀ ਵੀ ਮਾਂ ਹੈ।
ਸਹੀ ਹੈ, ਸਹੀ।
ਮੇਰਾ ਜਿੰਨਾ ਵੀ ਨਾਂ ਪਹਿਲਾਂ ਮੈਂ ਗੁਰੂ ਮਹਾਰਾਜ ਤਰੱਕੀ ਬਖਸ਼ੇ ਹਰੇਕ ਨੂੰ ਹਨਾ, ਇਹ ਗਰਾਊਂਡ ਨੇ ਮੇਰਾ ਨਾਂ ਕੀਤਾ।
ਵੈਰੀ
ਆਪਾਂ ਮਿੱਟੀ ਆ ਹਨਾ। ਤੇ ਜਿਹੜੀ ਦਰਖਤਾਂ ਦੀ ਗੱਲ ਹੈ, ਲਾ ਤਾਂ ਹਰੇਕ ਹੀ ਦਿੰਦਾ ਹੈ। ਤੇ ਇੱਧਰ ਵੇਖੋ, ਲੋਕੀ ਕਹਿੰਦੇ ਨਾ, ਲੋਕੀ ਆਪਣੇ ਪਿੰਡ ਹੀ ਕਿੰਨੇ ਮੁੰਡੇ ਘੈਂਟ ਹੈ।
ਹਾਂ, ਬਹੁਤ ਹੈਗੇ।
ਪਿੰਡ ਕਿੰਨੇ ਘੈਂਟ ਹੈ ਹਨਾ।
ਹਾਂ ਹਾਂ ਹਾਂ।
ਗਰਾਊਂਡ ਨਾਲ ਵੀ ਟੱਚ ਹੈ, ਪਾਣੀ ਵੀ ਪਾਉਂਦੇ ਆ, ਸੇਵਾ ਵੀ ਕਰਦੇ ਆ, ਪਰ ਆਪਾਂ ਕੋਈ ਟਿੱਪਣੀ ਟਿੱਪਣੀ ਕਿਸੇ ਤੇ ਕਰਦੇ ਨਹੀਂ, ਤੈਨੂੰ ਪਤਾ ਆਪਾਂ ਨੂੰ ਤਾਂ ਸਾਰੇ ਇੱਕੋ ਆ ਹਨਾ। ਪਰ ਆਹ ਵੇਖ ਲਓ, ਰੱਬ ਨੇ ਇਹਨੂੰ ਆਹ ਚੀਜ਼ ਤੋਂ ਅਪਾਹਜ, ਚਲੋ ਇਹ ਕੁਦਰਤ ਦੀ ਮਾਰ ਹੈ।
ਕੁਦਰਤ ਦੀ ਮੰਨ ਲਓ ਮਾਰ ਹੈ, ਸਰੀਰਕ ਤੌਰ ਤੇ ਅਪਾਹਜ ਆ, ਦੋਨੋਂ ਲੱਤਾਂ
ਮਨ ਦੇ ਵਿੱਚ ਕਿੱਡੀ ਸੋਹਣੀ ਭਾਵਨਾ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਉਧਰ ਮੁੰਡਾ ਇਹ ਮਣੀ ਹੈ।
ਹਾਂ, ਮਣੀ।
ਮਣੀ, ਮਣੀ ਪਹਿਲਾਂ ਮੇਰਾ ਯਾਰ ਢਿੱਲੋਂ ਹੈ ਤੇ ਇਹਨੂੰ ਹਾਂ, ਤੇ ਪਹਿਲਾਂ ਇਹ ਮੋਨਾ ਸੀ ਤੇ ਗੁਰਸਿੱਖ ਹੋ ਗਿਆ, ਕਿੱਡੀ ਵਧੀਆ ਗੱਲ ਹੈ।
ਮੇਰਾ ਸਟੂਡੈਂਟ ਰਿਹਾ ਇਹ। Very good, very.
ਠੀਕ ਹੈ, ਮਣੀ ਕੀ ਕਹਿਣਾ ਚਾਹੁੰਦਾ?
ਵਧੀਆ ਸੇਵਾ ਕਰੀ ਜਾਂਦੇ ਜੀ ਬੂਟਿਆਂ ਦੀ।
ਓਕੇ।
ਪਾਣੀ ਲਾਈ ਜਾਂਦੇ ਜੀ। ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਤੁਹਾਡਾ ਜਿੰਨਾ ਹੋਇਆ।
ਓਕੇ ਓਕੇ, ਧੰਨਵਾਦ। ਇੱਕ ਮਾਸਟਰ ਜੀ, ਇਹ ਮਾਸਟਰ ਮੇਰੇ ਤਾਏ ਦਾ ਪੁੱਤ ਹੈ, ਇੱਕ ਹੀ ਲਾਣਾ ਸਾਡਾ। ਤੇ ਇੱਕ ਮੈਂ ਤੁਹਾਨੂੰ ਦਿਖਾਉਣਾ, ਜਿਹੜਾ ਗਰਾਊਂਡ ਸੀ ਜਿਹਦੇ 'ਚ ਘਾਹ ਲੱਗਣਾ ਸੀ, ਉਹ ਅੱਜ ਸੁੰਨਾ ਪਿਆ। ਦੇਖੋ ਮਾੜਾ ਜਿਹਾ।
ਓਏ, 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 ਸਹੀ ਹੈ, ਸਹੀ ਹੈ, ਸਹੀ।
ਤੇ ਇਹ ਮੈਂ ਆਪਦਾ ਦੁੱਖ ਦਰਦ ਇੱਕ ਬਿਆਨ ਕਰਦਾ ਵੀ ਇਹਨੂੰ ਮੈਂ ਭਰਿਆ ਦੇਖਣਾ ਚਾਹੁੰਦਾ ਸੀ, ਪਰ ਅੱਜ ਇਹ ਸੁੰਨਾ ਹੋ ਗਿਆ। ਚਲੋ।
ਭਰੂਗਾ ਪੀਤੇ, ਭਰੂਗਾ, ਹੌਸਲਾ ਰੱਖ।
ਦਿਲ ਦੀਆਂ ਗਹਿਰਾਈਆਂ ਚੋਂ ਕਹਿਣਾ ਵੀ ਗੁਰੂ ਮਹਾਰਾਜ ਇਹ ਗਰਾਊਂਡ ਨੂੰ ਤਰੱਕੀ ਬਖਸ਼ੇ। ਤੇ ਜਿਹੜਾ ਉਹ ਜਵਾਨੀ ਆ ਨਾ ਦਿਖਦੀ,
ਉਹ ਖੇਡੀ ਜਾਂਦੀ ਆ, ਫੁੱਟਬਾਲ ਖੇਡੀ ਜਾਂਦੇ ਆ।
ਚੜ੍ਹਦੇ ਨੂੰ ਸਲਾਮਾਂ ਤੇ ਡੁੱਬਦੇ ਨੂੰ ਪੀਤਾ ਲੱਥ ਕਰਦਾ ਬਰਗਾੜੀ ਵਾਲਾ। ਤੇ ਉਹ ਜਿਹੜੀ ਜਵਾਨੀ ਦਿਖਦੀ ਆ ਨਾ,
ਇੱਧਰ ਵੀ ਜਵਾਨੀ ਆ ਗਈ ਬਈ, ਵਾਲੀਬਾਲ ਦੇ ਗਰਾਊਂਡ 'ਚ ਵੀ ਆ।
ਜਵਾਨੀ ਮਿਲਦੀ ਹੈ। ਤੇ ਕਿਲੋਮੀਟਰ ਇੱਕ ਗੱਲ ਕਹਿਣਾ ਚਾਹੁੰਦਾ ਵੀ ਯਾਰ ਦੁਨੀਆ ਤਰਸਦੀ ਹੈ, ਪਿੰਡ ਤਰਸਦੇ ਆ, ਜਿਹੜੇ ਮੇਰੇ ਨਾਲ ਦੇ ਪਿੰਡਾਂ ਦੇ ਪਿੰਡ ਆ, ਉਹ ਤਰਸਦੇ ਆ ਸਾਡੇ ਗਰਾਊਂਡ ਹੋਵੇ। ਸਭ ਤੋਂ ਵੱਡੀ ਮੇਰੇ ਬਰਗਾੜੀ ਜਿੰਨਾ ਵੀ ਨਗਰ ਆ ਉਹਦਾ ਧੰਨਵਾਦ ਵੀ ਸਾਨੂੰ ਇੰਨਾ ਤਕੜਾ ਗਰਾਊਂਡ ਦਿੱਤਾ।
ਬਿਲਕੁਲ ਬਿਲਕੁਲ, ਹਾਂ।
ਦਿਲੋਂ ਸਲੂਟ ਹੈ ਬਰਗਾੜੀ ਵਾਲਿਆਂ ਨੂੰ ਤੇ ਲਵ you. ਤੇ ਜਿਹੜੇ ਸੱਚ ਬਾਹਰਲੇ, ਉਹਨਾਂ ਵਾਸਤੇ ਤਹਿ ਦਿਲੋਂ ਧੰਨਵਾਦ ਹੈ। ਜਿੰਨੇ ਵੀ NRI ਆ, ਜਿਉਂਦੇ ਰਹਿਣ ਮੇਰੇ ਯਾਰ ਤੇ ਉਹਨਾਂ ਦੇ ਪਰਿਵਾਰ ਤੇ ਤਰੱਕੀਆਂ ਬਖਸ਼ੇ। ਉਹ ਫੁੱਟਬਾਲ ਦਾ ਗਰਾਊਂਡ ਜਿਨ੍ਹਾਂ ਨੇ ਵੀ ਦਿੱਤਾ ਹੈ, ਕਿਸੇ ਨੇ 5 ਦਿੱਤੇ ਆ, ਕਿਸੇ ਨੇ 10 ਦਿੱਤੇ ਆ, ਕਿਸੇ ਨੇ ਪਤਾ ਨਹੀਂ ਕਿੰਨੇ ਕੁ ਦਿੱਤੇ ਆ। ਗੁਰੂ ਮਹਾਰਾਜ ਉਹਨਾਂ ਦੇ ਕੰਮਾਂ ਨੂੰ ਤਰੱਕੀ ਬਖਸ਼ੇ। ਤੇ ਵੇਖੋ ਅੱਜ ਕਿਸੇ ਗਰਾਊਂਡ ਬਰਗਾੜੀ ਫਰੀਦਕੋਟ ਜ਼ਿਲ੍ਹੇ 'ਚ ਬਹੁਤ ਘਾਹ ਘੱਟ ਹੈ, ਫਰੀਦਕੋਟ ਜ਼ਿਲ੍ਹੇ 'ਚ ਜਿਹੜਾ ਘਾਹ ਲੱਗਿਆ।
ਸਹੀ ਹੈ, ਸਹੀ ਹੈ, ਸਹੀ, ਬਿਲਕੁਲ।
ਠੀਕ ਹੈ ਨਾ? ਤੇ ਦਿਲੋਂ ਲਵ you. ਤੇ ਮਾਸਟਰ ਜਿਹੜਾ ਤੁਹਾਨੂੰ ਸਾਰਿਆਂ ਨੂੰ ਮੈਸੇਜ ਦੇ ਰਿਹਾ ਇੱਕ ਫੇਸਬੁੱਕ ਦੇ ਰਾਹੀਂ, ਮੈਨੂੰ ਬਹੁਤ ਘੱਟ ਗੇਅਰ ਪਾਉਣੇ ਆਉਂਦੇ ਆ, ਤੇ ਮਾਸਟਰ ਤਾਏ ਦਾ ਪੁੱਤ ਹੈ, ਇਹਨੇ ਚਲਾ ਲਿਆ, ਮੈਂ ਚਲਾ ਲਿਆ, ਇੱਕ ਹੀ ਹੈ। ਦਿਲੋਂ ਲਵ you.
ਧੰਨਵਾਦ। ਤੇ ਰਾਜੇ, ਮੈਨੂੰ ਇੱਕ ਜਾਣਕਾਰੀ ਦੇ, ਤੂੰ ਜਾਂਦਾ ਰਿਹਾ ਦਿੱਲੀ ਧਰਨੇ 'ਚ, ਇੱਥੋਂ ਇਕੱਲਾ ਹੀ ਜਾਂਦਾ ਹੁੰਦਾ ਸੀ?
ਕੱਲਾ, ਇੱਕ ਮੁੰਡਾ ਕਈ ਵਾਰ ਜਾ ਵੜਦਾ ਨਾਲ, ਨਹੀਂ ਕਰ ਲਿਆ ਵੀ ਜਾ ਵੜਦਾ ਸੀ ਮੈਂ।
ਕਿੰਨਾ ਸਮਾਂ ਜਾਂਦਾ ਰਿਹਾ ਤੂੰ?
ਮੈਂ ਤਾਂ ਵੀ ਉੱਥੇ ਹੀ ਰਿਹਾ ਜ਼ਿਆਦਾ ਤਾਂ ਨੌ ਗੇੜੇ ਲਾ ਕੇ ਆਇਆ।
ਨੌ ਗੇੜੇ ਲਾ ਕੇ ਆਇਆ ਇਕੱਲਾ, ਬਹੁਤ ਹੌਸਲਾ ਬਾਈ। ਇੱਥੇ ਜਿਨ੍ਹਾਂ ਦੇ ਸਾਰੇ ਅੰਗ ਪੈਰ ਚੱਲਦੇ ਆ ਬਾਈ, ਉਹ ਨਹੀਂ ਜਾਂਦੇ। ਇਹ ਪ੍ਰਮਾਤਮਾ ਦੀ ਮਾਰ ਹੈ, ਹਨਾ। ਇਹ ਲੱਤਾਂ ਤੋਂ ਅਪਾਹਜ ਹੀ ਪੈਦਾ ਹੋਇਆ ਸੀ ਰਾਜਾ ਢਿੱਲੋਂ, ਪਰ ਇਹਦੀ ਦੇਣ ਇੰਨੀ ਆ ਗਰਾਊਂਡ ਵਾਸਤੇ, ਅਸੀਂ ਕਹਿ ਨਹੀਂ ਸਕਦੇ। ਬੂਟਿਆਂ ਨੂੰ ਇਹਦੀ ਸਾਰੀ ਇੱਥੇ ਜਾਂ ਕੋਈ ਨਰੇਗਾ ਦਾ ਕੰਮ ਚੱਲਣਾ, ਗਰਾਊਂਡ ਦੀ ਸਾਰੀ ਦੇਖਭਾਲ ਇਹਦੇ ਆ, ਜਾਂ ਕੋਈ ਵੀ ਕੰਮ ਚੱਲਣਾ ਕਿਸੇ ਵੀ ਕਿਸਮ ਦਾ, ਇਹਦੀ ਹੈ। ਤਾਂ ਰਾਜੇ, ਤੇਰਾ ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ।